ਕੋ ਪਹਿਲਾਂ ਤਾਂ ਮੈਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰੀ ਦੇ ਵਸਨੀਕਾਂ ਨੂੰ ਨਵੇਂ ਸਾਲ ਦੀ ਵਧਾਈ ਦਿੰਨਾ ਤੇ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਨਾ ਸਾਰਿਆਂ ਦੇ ਪਰਿਵਾਰਾਂ ਵਾਸਤੇ ਅਰਦਾਸ ਕਰਦੇ ਆਂ ਚੜ੍ਹਦੀ ਕਲਾ ਜ ਰੱਖੇ ਪਰਮਾਤਮਾ ਅੱਜ ਪਰੇ ਪੁਖਤਾ ਪ੍ਰਬੰਧ ਅਸੀਂ ਕੀਤੇ ਆ ਸਾਰੇ ਕਮਿਸ਼ਨਰੇਟ ਦੇ ਵਿੱਚ ਜੇ ਆਪਾਂ ਨੰਬਰ ਦੇ ਵਿੱਚ ਦੇਖੀਏ ਤਾਂ 4 ਡੀਸੀਪੀ ਸਾਡੇ ਬਾਹਰ ਨੇ ਔਰ ਆਬ ਨੇ 14 ਕਪੀ ਨੇ 1800 ਟੋਟਲ ਮੁਲਾਜ਼ਮ ਲਾਇਆ ਜੀ 80 ਨਾਕੇ ਨੇ ਔਰ ਤਕਰੀਬਨ 55 ਦੇ ਕਰੀਬ ਸੈਵਨ ਪੈਟਰੋਲਿੰਗ ਪਾਰਟੀਆਂ ਨੇ ਇਸ ਤੋਂ ਇਲਾਵਾ ਸਾਰੇ ਥਾਣੇ ਪੀਸੀਆਰ ਦੀ ਫੋਰਸ ਟ੍ਰੈਫਿਕ ਦੀ ਫੋਰਸ ਸਾਰੀ ਔਨ ਗਰਾਉਂਡ ਹੈ ਔਰ ਇਸੇ ਤਰ੍ਹਾਂ ਅਸੀਂ ਵੀ ਅੱਗੇ ਰਵਾਂਗੇ ਮੈਂ ਵੀ ਸਿਵਲ ਡਰੈਸ ਤੇ ਇਸੇ ਕਰਕੇ ਪਾਈ ਹੈ ਕਿ ਤਾਂ ਕਿ ਮੈਂ ਆਮ ਨਾਗਰਿਕ ਵਾਂਗੂ ਸਾਰੀ ਚੀਜ਼ ਨੂੰ ਆਪਾਂ ਆਬਜ਼ਰਵ ਕਰ ਸਕੀਏ ਕਿ ਲੋਕ ਤਾਂ ਕਿ ਨਵੇਂ ਸਾਲ ਦੇ ਆਪਣੀ ਖੁਸ਼ੀ ਮਨਾ ਸਕਣ ਪਰ ਮੈਂ ਲੋਕਾਂ ਨੂੰ ਫੀਲ ਕਰਦਾ ਕਿ ਖੁਸ਼ੀ ਜ਼ਰੂਰ ਮਨਾਓ ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ ਕਿਉਂਕਿ ਫਿਰ ਅਸੀਂ ਉਹਦੇ ਤੇ ਮਤਲਬ ਸਾਡੀ ਪਾਲਿਸੀ ਬੜੀ ਜ਼ੀਰੋ ਟੋਲਰੈਂਸ ਦੀ ਹੈ ਔਰ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਏਗੀ ਫਿਰ ਸਰ ਕਈ ਹੋਟਲਾਂ ਦੇ ਵਿੱਚ ਜਿਹੜੀ ਪਾਰਟੀਆਂ ਹੁੰਦੀਆਂ ਉਹਦੇ ਵਿੱਚ ਉਲੜਬਾਜੀ ਕਾਫੀ ਹੁੰਦੀ ਹੈ ਕੀ ਹੋਟਲ ਉਹਨਾਂ ਦੇ ਨਾਲ ਮੀਟਿੰਗ-ਮੀਟਿੰਗ ਕੋਈ ਕੀਤੀ ਗਈ ਹੈ ਤੁਹਾਡਾ ਡੋਲਰ ਤਾਂ ਕਿ ਇਹ ਅਜੇ ਕੋਈ ਘਟਨਾ ਨਾ ਹੋਵੇ ਦੇਖੋ ਅਸੀਂ ਸਾਰੇ ਆ ਉਹਨਾਂ ਨੂੰ ਮੈਸੇਜ ਪਹੁੰਚਵਾ ਦਿੱਤਾ ਸੀਗਾ ਮੀਟਿੰਗ ਤਾਂ ਨਹੀਂ ਹੋਈ ਔਰ ਸਭ ਨੂੰ ਪਤਾ ਹੈ ਇਹ ਵੀ ਕਾਨੂੰਨ ਕੀ ਹੈ ਔਰ ਜਿਹੜਾ ਬੰਦਾ ਕਾਨੂੰਨ ਤੋੜੇਗਾ ਆਪ ਜ਼ਿੰਮੇਵਾਰ ਹੋਏਗਾ। ਦੋ ਮਚਾਉਂਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਜਿਹੜੇ ਡ੍ਰਿਫਟਸ ਕਰਦੇ ਨੇ ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਇਸ ਤਰ੍ਹਾਂ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ। ਦੇਖੋ ਜੀ ਪਬਲਿਕ ਪਾਰਕਿੰਗ ਦਾ ਮੈਂ ਬੜਾ ਸਪੈਸ਼ਲ ਇਨਸਟਰਕਸ਼ਨ ਦਿੱਤੀਆਂ ਬੜੀ ਕਲੀਅਰ ਸਾਰਿਆਂ ਨੂੰ ਡਾਊਨ ਦੀ ਲਾਈਨ ਇਹ ਪਬਲਿਕ ਡਰਿੰਕਿੰਗ ਦੇ ਵਿੱਚ ਕੋਈ ਚਾਂਸ ਨਹੀਂ ਲੈਣਾ ਔਰ ਜਿੱਥੇ ਕੋਈ ਇਹ ਵਜਾ ਕਰਦਾ ਉਹਦੇ ਖਿਲਾਫ ਸਖਤ ਐਕਸ਼ਨ ਕਰੋ ਮੌਕੇ ਤੇ ਦਰਬਾਰ ਸਾਹਿਬ ਜਿਹੜੀ ਸੰਗਤ ਆ ਰਹੀ ਹੈ ਪਹਿਲੀ ਟ੍ਰਿੰਕ ਲਾ ਕੇ ਸਾਹਮਣੇ ਦੇਖੇ ਸਰ ਉਧਰ ਵੀ ਸਾਡੇ ਗੁਰਜੀਤ ਸਿੰਘ ਵਾਲੀਆ ਡੀਸੀਪੀ ਸਾਹਿਬ ਔਰ ਪਾਲ ਡੀਸੀਪੀ ਟ੍ਰੈਫਿਕ ਸਾਰੇ ਆਫੀਸਰ ਜਿਹੜੇ ਉਸ ਓਨਲੀ ਫਾਰ ਦਰਬਾਰ ਸਾਹਿਬ ਸੰਗਤ ਦੀ ਜਿਹੜੀ ਪਾਰਕਿੰਗ ਟ੍ਰੈਫਿਕ ਔਰ ਮੈਨੇਜਮੈਂਟ ਵਾਸਤੇ ਉਥੇ ਲਾਏਗੇ ਔਰ ਸਿਵਲ ਪਾਰਚਾ ਚ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਰੇ ਬੜੇ ਰੈਗੂਲੇਟਿਡ ਕੰਮ ਉੱਥੇ ਵੀ ਚੱਲ ਰਿਹਾ ਸਰ ਕਈ ਮੋਟਰਸਾਈਕਲ ਹੋਟਲ ਨੇ ਵਗੈਰਾ ਜਿੱਦਾਂ ਨੀਚੇ ਪਾਰਕ ਹੁੱਲੜਬਾਜੀ ਵਾਲਿਆਂ ਨੂੰ ਤੁਹਾਨੂੰ ਦੱਸਿਆ ਜੀ ਬਿਲਕੁਲ ਨਹੀਂ ਛੱਡਣਾ ਔਰ ਸਖਤ ਤੋਂ ਸਖਤ ਐਕਸ਼ਨ ਲਵਾਂਗੇ ਮੁੜ ਕੇ ਜਿਨ੍ਹਾਂ ਨੇ ਰਿਸਕ ਲੈਣਾ ਆਪਣੇ ਬਲਬੂਤੇ ਤੇ ਲੈਣ ਸਰ ਜੇ ਰਾਤ ਵੇਲੇ ਜੇ ਹੜਦੂਮ ਮਚਾਉਂਦੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਭਾਜੀ ਮੈਂ ਬੜਾ ਕਲੀਅਰ ਦੱਸਿਆ ਕਿ ਕਾਨੂੰਨ ਦੀ ਜਿਹੜੀ ਸਾਰੇ ਵਾਸਤੇ ਇੱਕੋ ਜਿਹਾ ਸਰ ਸਾਹਮਣੇ ਆਪਣੀ ਇੰਜੋਏਮੈਂਟ ਕਰਨ ਸਭ ਕੁਝ ਕਰਨ ਬਟ ਨੋਟ ਕਾਨੂੰਨ ਦੀ ਲਾਈਨ ਨਾ ਤੋੜਨ ਜੇ ਤੋੜਨਗੇ ਤਾਂ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਅਸੀਂ ਫਿਰ ਕੱਲ ਵੀ ਨਵਾਂ ਦਿਨ ਨਵਾਂ ਸਾਲ ਕੱਲ ਹੈ ਕੱਲ ਵੀ ਕਾਫੀ ਟ੍ਰੈਫਿਕ ਰਹਿੰਦੀ ਹੈ ਉਹਦੇ ਵਾਸਤੇ ਖਾਸ ਦਾ ਮਾਰਗ ਦਿੱਤਾ ਨਹੀਂ ਕੀਤਾ ਗਿਆ ਬਿਲਕੁਲ ਉਸੇ ਤਰ੍ਹਾਂ ਨਾਲ ਜੀ ਸਪੈਸ਼ਲੀ ਜਿਹੜੇ ਧਾਰਮਿਕ ਜਗ੍ਹਾ ਨੇ ਉਹਨਾਂ ਦੇ ਉੱਤੇ ਜਾਣਾ ਆਵਾਜਾਈ ਬਹੁਤ ਲੋਕਾਂ ਦੀ ਰਹਿੰਦੀ ਹੈ ਪਰ ਕੁਦਰਤੀ ਵਰਕਿੰਗ ਡੇ ਹੈ ਇਸ ਕਰਕੇ ਟ੍ਰੈਫਿਕ ਤੇ ਸਿਕਿਉਰਟੀ ਦੇ ਉਹੀ ਇੰਤਜ਼ਾਮ ਰਹਿਣਗੇ